ਪੈ ਗਈ ਉਹਦੀ ਉਮਰ ਹੁੰਦੀ ਹੋਈ।
ਇੰਨੇ ਚੌਲਾਂ ਕਿੱਥੇ ਬਣਨੀ ਏਡੀ ਛੇਤੀ?
ਪੁਰਾਣੇ ਯਾਰ।
ਚਲੋ, ਮੈਂ ਹੁਣੇ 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 ਕੱਟੋ।
ਨਹੀਂ, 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 ਨਹੀਂ।
ਹੋਰ ਆਪਸ਼ਨ ਨਹੀਂ ਨਾ ਕਿ ਉਧਰੋਂ ਵੀ ਲਾਈਟ ਆਉਂਦੀ ਪਈ ਆ।
ਜਾਂ ਫਿਰ ਕੋਈ ਗੱਲ ਨਹੀਂ।
ਹਾਂ, ਚਲੋ ਅਸੀਂ ਅੰਦਰ ਦੇਖਦੇ ਹਾਂ।
ਚੱਲ ਤੂੰ ਚੱਲ।
ਪੈ ਗਈ ਉਹਦੀ ਉਮਰ ਹੁੰਦੀ ਹੋਈ।
ਇੰਨੇ ਚੌਲਾਂ ਕਿੱਥੇ ਬਣਨੀ ਏਡੀ ਛੇਤੀ?
ਪੁਰਾਣੇ ਯਾਰ।
ਵਿੱਚ 15 ਜਨਵਰੀ ਨੂੰ ਔਰ 17 ਫਰਵਰੀ ਨੂੰ ਬਲਾਸਟ ਹੋਏ ਸੀਗੇ। 15 ਜਨਵਰੀ ਨੂੰ ਰਜਿੰਦਰ ਜੈਂਤੀਪੁਰ, ਉਹਨਾਂ ਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ 17 ਫਰਵਰੀ ਨੂੰ ਰਾਇਮਲ ਪਿੰਡ ਹੈਗਾ ਆ, ਕੋਟਲੀ ਸੂਰਤ ਮੱਲੀਆਂ ਪਿੰਡ ਦੇ ਥਾਣੇ ਦੇ ਵਿੱਚ, ਉੱਥੇ ਸਾਡਾ ਪੁਲਿਸ ਸਾਥੀ ਸੀਗਾ, ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ। ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ, ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਂ ਦਾ ਇੱਕ ਜਿਹੜਾ ਗੈਂਗਸਟਰ ਆ, ਹੁਣ ਆਪਣੇ ਆਪ ਨੂੰ ਅੱਤਵਾਦੀ ਕਹਿੰਦਾ ਆ, ਬਾਹਰ ਅਮਰੀਕਾ ਬੈਠਾ, ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪਦਾ ਇਹ ਜ਼ਿੰਮੇਵਾਰੀ ਲਈ ਸੀ। ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਇਹ ਦੋਨੋਂ ਕੇਸ ਟ੍ਰੇਸ ਕੀਤੇ ਆ। ਅੱਜ ਇਸ ਕੇਸ ਦੇ ਵਿੱਚ ਮੋਹਿਤ ਤੇ ਵਿਸ਼ਾਲ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਮੋਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ ਮੋਹਿਤ ਨੇ ਉੱਥੇ ਜਿੱਥੇ ਮਹਿਤੇ ਥਾਣੇ ਦੇ ਏਰੀਏ ਵਿੱਚ ਉੱਥੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ, ਇਹਨੇ ਪਿਸਟਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ। ਪੁਲਿਸ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਗੋਲੀਆਂ ਚਲਾਈਆਂ, ਜੋ ਮੋਹਿਤ ਉੱਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ।
ਸੋ ਇਹਦੇ ਚ ਟੋਟਲ 4 ਬੰਦੇ ਇਨਵੋਲਵਡ ਸੀਗੇ, ਦੋ ਅਸੀਂ ਅਰੈਸਟ ਕਰ ਲਏ ਆ, ਦੂਜੇ ਦੋ ਆ, ਦੋਵਾਂ ਚੋਂ ਇੱਕ ਦੀ ਡੈਥ ਹੋ ਗਈ ਆ ਐਨਕਾਊਂਟਰ ਦੇ ਵਿੱਚ, ਪੁਲਿਸ ਨੇ ਜੋ ਸੈਲਫ ਡਿਫੈਂਸ 'ਚ ਗੋਲੀਆਂ ਚਲਾਈਆਂ। ਇੱਕ ਅਰੈਸਟ ਆ ਔਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ। ਇਹ ਬੜਾ ਕਲੀਅਰ ਮੈਸੇਜ ਹੈ, ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਦੇ ਹੱਥ ਵਿੱਚ ਲਊਗਾ, ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ। ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤਬਾਜ਼ੀ ਨੂੰ ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤ ਤੋਂ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਦੇਵਾਂਗੇ।
ਸਰ, ਮੋਹਿਤ ਜਾਂ ਵਿਸ਼ਾਲ ਦੀ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕ੍ਰਿਮੀਨਲਸ ਇਹਨਾਂ ਦੇ ਕੇਸ ਦਰਜ ਹੈ ਪਹਿਲਾਂ?
ਉਹ ਅਸੀਂ ਹੁਣ ਸਾਰਾ, ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ, ਇਹਨਾਂ ਸਾਰਿਆਂ ਦਾ ਅਸੀਂ ਕਰ ਰਹੇ ਹਾਂ। ਇਹ ਬੇਸਿਕਲੀ ਸਾਰੇ ਪਾਕਿਸਤਾਨ ISI ਨਾਲ ਇਨ ਟੱਚ ਸੀਗੇ, ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ।